ਹਾਂ, ਅਸੀਂ ਜਦੋਂ ਬੱਚਿਆਂ ਦਾ ਹੋਇਆ ਵਾ ਕੇਸ ਕਿਡਨੈਪਿੰਗ ਦਾ, ਉਦੋਂ ਸਾਨੂੰ ਸੀਪੀ ਸਾਹਿਬ ਨੇ ਬਹੁਤ ਹੌਸਲਾ ਦਿੱਤਾ ਸੀ ਔਰ ਉਹਨਾਂ ਨੇ ਬੜੇ ਧਿਆਨ ਨਾਲ ਸਾਨੂੰ ਸੁਣਿਆ ਸੀ। ਸਾਨੂੰ ਸਿਕਿਉਰਿਟੀ ਬਾਰੇ ਵੀ ਸਾਨੂੰ ਉਹਨਾਂ ਨੇ ਇੰਸ਼ੋਰੈਂਸ ਦਿੱਤੀ ਸੀ, ਜਿਹਦੇ 'ਚ ਸੀਪੀ ਸਾਹਿਬ ਬਿਲਕੁਲ ਖਰੇ ਉਤਰੇ ਨੇ। ਉਹਨਾਂ ਨੇ ਜੋ ਆਪਣੇ ਮੁਤਾਬਕ ਜੋ ਆਪਣੀ ਚੀਜ਼ ਦੀ ਇਨਵੈਸਟੀਗੇਸ਼ਨ ਕਰਵਾ ਕੇ ਆਪਣੀ ਟੀਮ ਦੇ ਕੋਲੋਂ ਉਸ ਤਰੀਕੇ ਨਾਲ ਉਹ ਲੜਕੇ ਫੜੇ ਗਏ ਨੇ। ਔਰ ਜਿਸ ਤਰ੍ਹਾਂ ਜਿਸ ਤਰ੍ਹਾਂ ਅਸੀਂ ਬਿਆਨ ਹੀ ਦੱਸਿਆ ਸੀ ਕਿ ਇਸ ਤਰ੍ਹਾਂ ਬੰਦੂਕ ਦੀ ਨੋਕ 'ਤੇ ਉਹ ਬੱਚਿਆਂ ਨੂੰ ਲੈ ਕੇ ਗਏ ਆ ਅਤੇ ਇਸ ਤਰ੍ਹਾਂ ਕੀਤਾ, ਉਹ ਸਾਰਾ ਕੁਝ ਅੱਜ ਕਲੀਅਰ ਹੋ ਗਿਆ। ਔਰ ਉਹਦੇ ਵਿੱਚ ਉਹ ਸਾਰਾ ਕੁਝ ਮੰਨ ਗਏ ਨੇ ਕਿ ਵੀ ਅਸੀਂ ਬਿਲਕੁਲ ਇਸ ਤਰ੍ਹਾਂ ਕੀਤਾ, ਮਗਰ ਗੱਡੀ ਆਟੋਮੈਟਿਕ ਹੋਣ ਕਰਕੇ ਅਤੇ ਉਹਦੇ ਗੇਟ ਦੇ ਜਿਹੜੇ ਹੈਂਡਲ ਹੈ ਉਹ ਉਹਨਾਂ ਕੋਲੋਂ ਨਹੀਂ ਖੁੱਲ੍ਹ ਸਕੇ, ਜਿਸ ਦੀ ਵਜ੍ਹਾ ਨਾਲ ਉਹ ਗੱਡੀ ਛੱਡ ਕੇ ਅਤੇ ਚਲੇ ਗਏ।
ਤੇ ਕੀ ਕਹੋਗੇ, ਪੁਲਿਸ ਵੱਲੋਂ ਜਿਹੜਾ ਕੋਈ ਐਕਸ਼ਨ ਲੈ ਕੇ?
ਪੁਲਿਸ ਨੇ ਬਹੁਤ ਅੱਛਾ ਸਾਰਾ ਕੰਮ ਕੀਤਾ। ਸੀਪੀ ਸਾਹਿਬ ਨੇ ਵੀ, ਉਹਨਾਂ ਦੀ ਪੂਰੀ ਟੀਮ ਨੇ, ਉਹ ਬਹੁਤ ਵਧਾਈ ਦੇ ਪਾਤਰ ਹੈ ਕਿ ਸੀਪੀ ਸਾਹਿਬ ਦਾ ਤੁਸੀਂ ਪਿਛਲੇ ਕੁਛ ਟਾਈਮ ਦਾ ਅਗਰ ਦੇਖਿਆ ਜਾਵੇ ਕਿ ਸੀਪੀ ਸਾਹਿਬ ਹਰ ਕੰਮ ਨੂੰ ਨਿੱਜੀ ਕੰਮ ਲੈ ਕੇ ਅਤੇ ਉਹ ਕਰਦੇ ਨੇ ਔਰ ਆਏ ਗਏ ਨੂੰ ਬਿਲਕੁਲ ਸਨਮਾਨ ਵੀ ਦਿੰਦੇ ਨੇ, ਇੰਸ਼ੋਰੈਂਸ ਵੀ ਦਿੰਦੇ ਨੇ ਅਤੇ ਉਹਦੇ ਨਾਲ ਨਾਲ ਉਹ ਕੰਮ ਵੀ ਕਰਕੇ ਦਿੰਦੇ ਨੇ। ਇਸ ਤੋਂ ਇਹ ਪ੍ਰੂਫ ਹੁੰਦਾ ਕਿ ਸੀਪੀ ਸਾਹਿਬ ਦੇ ਜੋ ਇੰਸ਼ੋਰੈਂਸ ਹੁੰਦੀਆਂ ਨੇ ਅਤੇ ਉਹਨਾਂ ਦੀ ਟੀਮ ਵੀ ਜੋ ਕੰਮ ਕਰਦੀ ਹੈ, ਉਹ ਦਿਨ ਰਾਤ ਮਿਹਨਤ ਕਰਕੇ ਕਰਦੀ ਹੈ ਔਰ ਉਹਦੇ ਮੁਤਾਬਕ ਹੀ ਸੀਪੀ ਸਾਹਿਬ ਨੇ ਕਰਕੇ ਦਿਖਾਇਆ। ਸੀਪੀ ਸਾਹਿਬ, ਉਹਨਾਂ ਦੀ ਟੀਮ, ਸਾਰੀ ਟੀਮ, ਖੋਸਾ ਸਾਹਿਬ ਨੇ, ਏਡੀਸੀਪੀ ਸਾਹਿਬ ਨੇ, ਵਿਰਕ ਸਾਹਿਬ ਨੇ, ਅਭਿਮਨਿਊ ਸਾਹਿਬ ਨੇ, ਮੈਡਮ ਐਸਐਚਓ ਨੇ ਔਰ ਸਾਰਿਆਂ ਨੇ ਬਹੁਤ ਅੱਛੀ ਸੀਆਈਏ ਦੇ ਵਿੱਚ ਜਿਹੜੇ ਰੰਧਾਵਾ ਸਾਹਿਬ ਨੇ, ਉਹਨਾਂ ਦਾ ਵੀ ਬਹੁਤ ਅੱਛਾ ਰੋਲ ਰਿਹਾ। ਭਾਵ ਸਾਰੀ ਟੀਮ ਨੇ ਜੋ ਸੀਪੀ ਸਾਹਿਬ ਨੇ ਟੀਮ ਸਿਲੈਕਟ ਕੀਤੀ ਹੋਈ ਹੈ, I think that is top. ਉਹ ਸਾਰੀ ਟੀਮ ਆਪਣੇ ਇੱਕ ਟੀਮ ਵਰਕ ਦੇ ਨਾਲ ਕੰਮ ਕਰਦੀ ਹੈ ਔਰ ਅਸੀਂ ਬਿਲਕੁਲ ਸੈਟਿਸਫਾਈਡ ਹਾਂ। ਇਹਦੇ ਵਿੱਚ ਜੋ ਜੋ ਸੀਪੀ ਸਾਹਿਬ ਨੇ ਕਿਹਾ ਸੀ, ਉਹ ਸਭ ਪੂਰਾ।
ਕੀ ਨਾਂ ਕੀ ਤੁਹਾਡਾ?
ਹਰਭਜਨ ਸਿੰਘ।
ਬੱਚੇ ਨਾਲ ਰਿਲੇਸ਼ਨ ਕੀ ਸੀਗੇ ਤੁਹਾਡੇ?
ਬੱਚੇ ਮੇਰੇ ਪੋਸਟਰ ਹੈ ਜੀ।
ਕੋਈ ਰੰਜਿਸ਼ ਵਗੈਰਾ ਤਾਂ ਨਹੀਂ ਹੈ?
ਨਹੀਂ, ਉਹ ਨਹੀਂ ਨਿਕਲੀ। ਉਹ ਉਹਨਾਂ ਨੇ ਅੱਗੇ ਗੱਡੀ ਲੈ ਕੇ ਅੱਗੇ ਸੇਲ ਕਰਨੀ ਸੀ, ਉਹ ਸਿਰਫ ਸਨੈਚਿੰਗ ਦਾ ਜ਼ਿਆਦਾ ਕੇਸ ਸੀ।
ਬਾਕੀ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ, ਜਿਸ ਤਰ੍ਹਾਂ ਵੀ ਉਹ ਅੱਗੇ ਦੱਸਣਗੇ ਸਾਨੂੰ ਅਸੀਂ।
ਮਿਤੀ 5/7 ਨੂੰ ਮਦਈ ਮੁਕੱਦਮਾ ਪ੍ਰਭਜੀਤ ਸਿੰਘ ਵੱਲੋਂ ਇੱਕ FIR register ਹੋਈ ਸੀਗੀ, ਜਿਹਦਾ ਨੰਬਰ ਸੀ 144, ਥਾਣੇ ਰਣਜੀਤ ਐਵਨਿਊ। ਇਹ ਜਦੋਂ ਆਪਣੇ ਪਰਿਵਾਰ ਨਾਲ ਰਣਜੀਤ ਐਵਨਿਊ ਖਾਣ ਪੀਣ ਗਏ ਸੀਗੇ ਤੇ ਉਸ ਦਿਨ ਰਾਤ ਨੂੰ ਇੱਕ ਹਾਦਸਾ ਵਾਪਰਦਾ ਹੈ ਕਿ ਇਹਨਾਂ ਦੀ ਗੱਡੀ, ਜਿਹਦੇ ਵਿੱਚ ਇਹਨਾਂ ਦੇ ਬੇਟੇ ਸੀਗੇ, ਉਹ ਖੋਹਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਨਾਲ ਇਹਨਾਂ ਦੇ ਇੱਕ ਬੇਟਾ ਗੱਡੀ ਦੇ ਵਿੱਚ ਰਹਿ ਜਾਂਦਾ ਹੈ ਤੇ ਉਹਨੂੰ ਵੀ ਨਾਲ ਲੈ ਕੇ ਚਲੇ ਗਏ ਸੀਗੇ, ਜਿਹਦੇ ਤਹਿਤ ਫਿਰ 144 ਨੰਬਰ ਮੁਕੱਦਮਾ ਰਜਿਸਟਰ ਹੋਇਆ ਸੀਗਾ 363 ਤੇ 379 B2 ਦੇ ਤਹਿਤ।
ਕੁਝ ਦੂਰ ਜਾ ਕੇ ਗੱਡੀ ਬੰਦ ਹੋ ਜਾਂਦੀ ਹੈ ਤੇ ਉਹ ਜਿਹੜੇ ਸਨੈਚਰ ਸੀਗੇ ਗੱਡੀ ਉੱਥੇ ਹੀ ਛੱਡ ਕੇ ਉਹ ਮੌਕੇ ਤੋਂ ਫਰਾਰ ਹੋ ਜਾਂਦੇ ਆ। ਇਹ FIR register ਹੋਣ ਤੋਂ ਬਾਅਦ ਥਾਣੇ ਰਣਜੀਤ ਐਵਨਿਊ ਦੀ ਪੁਲਿਸ, CIA staff ਬੜੀ ਜ਼ੋਰ ਸ਼ੋਰ ਨਾਲ ਇੱਕ ਕੇਸ ਨੂੰ ਟਰੇਸ ਕਰਨ ਲਈ ਤੇ ਇਹਦਾ ਅਸਲ ਮੋਟਿਵ ਜਾਣਨ ਲਈ ਕੋਸ਼ਿਸ਼ ਕਰ ਰਹੇ ਸੀਗੇ। ਤੇ ਪਿਛਲੇ 2 ਦਿਨ ਪਹਿਲਾਂ ਇੱਕ ਬੜੀ ਵੱਡੀ ਕਾਮਯਾਬੀ ਹੱਥ ਲੱਗਦੀ ਹੈ ਕਿ ਇਹ ਮੁਕੱਦਮੇ ਦੇ ਵਿੱਚ ਪੰਜ ਦੋਸ਼ੀ, ਜਿਹੜੇ ਕਿ ਚਾਰ ਇੱਕ ਮੌਕੇ 'ਤੇ ਸੀਗੇ ਤੇ ਇੱਕ ਦੋਸ਼ੀ ਜਿਨ੍ਹਾਂ ਨੇ ਇਹਨੂੰ ਕੰਮ 'ਤੇ ਲਾਇਆ ਸੀਗਾ, ਉਹ ਆਇਡੈਂਟੀਫਾਈ ਹੁੰਦੇ ਆ। ਤੇ ਇਹਨਾਂ ਵਿੱਚੋਂ ਚਾਰ ਦੋਸ਼ੀ ਜਿਨ੍ਹਾਂ ਦੇ ਨਾਮ ਹੈਗੇ ਆ ਰਮਨਦੀਪ ਸਿੰਘ, ਵਿੱਕੀ, ਪਹਿਲਾਂ ਇਹ ਦੋਸ਼ੀ ਗ੍ਰਿਫਤਾਰ ਕੀਤੇ ਜਾਂਦੇ ਆ ਜਿਹੜੇ ਕਿ ਗੁਰਦਾਸਪੁਰ ਦੇ ਰਹਿਣ ਵਾਲੇ ਆ। ਇਹਨਾਂ ਦੇ ਫਿਰ ਫਰਦਰ ਇਨਕਸ਼ਾਫ 'ਤੇ ਬਾਕੀ ਦੋ ਦੋਸ਼ੀ ਚੰਦਨ ਕੁਮਾਰ ਤੇ ਪਰਮਵੀਰ ਸਿੰਘ ਉਰਫ ਨਾਨਕ, ਇਹਨਾਂ ਦੋਵਾਂ ਦੀ ਵੀ ਗ੍ਰਿਫਤਾਰੀ ਕੀਤੀ ਜਾਂਦੀ ਹੈ। ਕੁੱਲ ਮਿਲਾ ਕੇ ਚਾਰ ਦੋਸ਼ੀ ਜਿਹੜੇ ਹੈਗੇ ਗ੍ਰਿਫਤਾਰ ਕਰ ਲਏ ਗਏ ਹੈ। ਇਹਨਾਂ ਦੀ ਮੁੱਢਲੇ ਤੌਰ 'ਤੇ ਪੁੱਛਗਿੱਛ, ਚੰਗੀ ਤਰੀਕੇ ਨਾਲ ਪੁੱਛਗਿੱਛ ਕਰਨ ਤੋਂ ਬਾਅਦ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਪਰਮਵੀਰ ਸਿੰਘ ਉਰਫ ਨਾਨਕ ਦੇ ਕਹਿਣ 'ਤੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕੋਈ ਗੱਡੀ ਸੋਫਟ ਟਾਰਗੇਟ ਜਿਹਨੂੰ ਕਹਿ ਲਈਏ ਆਇਡੈਂਟੀਫਾਈ ਕਰਕੇ ਉਹਨਾਂ ਤੋਂ ਗੱਡੀ ਖੋਹਣੀ ਸੀਗੀ ਜਾਂ ਕਿਤੇ ਕੋਈ ਗੱਡੀ ਚੋਰੀ ਕਰਨੀ ਸੀਗੀ। ਇਹ ਰਣਜੀਤ ਐਵਨਿਊ ਦੇ ਵਿੱਚ ਇਹ ਘੁੰਮਦੇ ਰਹੇ ਕਾਫੀ ਚਿਰ ਤੱਕ, ਕਾਫੀ ਗੱਡੀਆਂ ਇਹਨਾਂ ਨੇ ਵਾਚ ਕੀਤੀ, ਬਟ ਇਹਨਾਂ ਨੂੰ ਕੋਈ ਸੋਫਟ ਟਾਰਗੇਟ ਇੱਦਾਂ ਦਾ ਨਹੀਂ ਲੱਭਿਆ। ਬਾਅਦ 'ਚ ਇਹਨਾਂ ਨੇ ਵੇਖਿਆ ਕਿ XUV ਜਿਹੜੀ ਗੱਡੀ ਸੀਗੀ ਇਹਦੇ ਵਿੱਚ ਦੋ ਬੱਚੇ ਹੀ ਨੇ ਤੇ ਇਹ ਸੋਫਟ ਟਾਰਗੇਟ ਸਮਝ ਕੇ ਇਹਨਾਂ ਨੇ ਇੱਕ ਮੁੰਡੇ ਨੂੰ ਜਿਹੜਾ ਗੱਡੀ ਚਲਾ ਰਿਹਾ ਸੀਗਾ ਪਿਸਟਲ ਵਿਖਾ ਕੇ ਥੱਲੇ ਉਤਾਰ ਲਿਆ ਤੇ ਇਹਨਾਂ ਨੂੰ ਗੱਡੀ ਓਪਰੇਟ ਕਰਨੀ ਨਹੀਂ ਆਈ, ਇਹਨਾਂ ਤੋਂ ਬਾਰੀ ਵੀ ਨਹੀਂ ਖੁੱਲ੍ਹੀ ਤੇ ਇਹ ਸਾਰੇ ਸਾਰੇ ਹਬੜਾ ਦਬੜੀ ਦੇ ਵਿੱਚ ਜਦੋਂ ਪੁਲਿਸ ਇਹਨਾਂ ਦੇ ਮਗਰ ਲੱਗੀ ਤੇ ਗੱਡੀ ਲੈ ਕੇ ਉੱਥੋਂ ਮੌਕੇ 'ਤੇ ਨਾਲ ਹੀ ਇੱਕ ਇਹਨਾਂ ਦਾ ਬੇਟਾ ਵੀ ਵਿੱਚ ਹੀ ਸੀਗਾ ਗੱਡੀ ਦੇ, ਉਹਨੂੰ ਲੈ ਕੇ ਫਰਾਰ ਹੋ ਗਏ। ਜਦੋਂ ਉੱਥੋਂ ਇਹ ਜਾਂਦੇ ਆ ਤਕਰੀਬਨ 300 ਤੋਂ 400 ਮੀਟਰ ਦੂਰ ਜਾ ਕੇ ਇਹ ਗੱਡੀ ਫਿਰ ਉੱਥੇ ਮੌਕੇ 'ਤੇ ਛੱਡ ਕੇ, ਮੁੰਡੇ ਨੂੰ ਵੀ ਉੱਥੇ ਹੀ ਛੱਡ ਕੇ ਫਰਾਰ ਹੋ ਜਾਂਦੇ ਆ। ਉਸ ਤੋਂ ਬਾਅਦ ਫਿਰ ਇਹ ਰੇਲਵੇ ਸਟੇਸ਼ਨ ਤੋਂ ਟ੍ਰੇਨ ਫੜ ਕੇ ਵੇਰਕਾ ਤੇ ਵਾਪਸ ਆਪਣੇ ਗੁਰਦਾਸਪੁਰ ਚਲੇ ਜਾਂਦੇ ਆ। ਇਹ 5 ਤਾਰੀਖ ਦਾ ਵਕੂਆ ਹੈ ਤੇ 17 ਤਾਰੀਖ ਨੂੰ ਇਹ ਇੱਕ ਹੋਰ ਅਟੈਂਪਟ ਕਰਦੇ ਆ ਗੁਰਦਾਸਪੁਰ ਦੇ ਵਿੱਚ, ਇੱਕ ਵਰਨਾ ਗੱਡੀ ਖੋਹ ਕਰਦੇ ਆ ਜਿਹਦੇ ਵਿੱਚ ਇਹ ਸਾਰੇ ਬੰਦੇ ਉੱਥੋਂ ਫੜੇ ਗਏ ਸੀਗੇ। ਤੇ ਇਹ ਹੁਣ ਤੱਕ ਚਲੋ ਪੁਲਿਸ ਨੇ ਚਾਰ ਬੰਦੇ ਗ੍ਰਿਫਤਾਰ ਕਰ ਲਏ ਹੈ ਤੇ ਇੱਕ ਦੀ ਭਾਲ ਜਾਰੀ ਹੈ।
ਤੇ 10 ਨੰਬਰ ਹੱਥ ਪੜ੍ਹ ਲਈ ਥੋੜ੍ਹਾ ਜਿਹਾ, ਸਾਡੀਆਂ ਆਈਡੀਆਂ ਕਵਰ ਹੁੰਦੀਆਂ। ਹਾਂਜੀ, ਸਰ, ਕੋਈ ਬੈਕਵਰਡ
ਇਹ ਚਾਰਾਂ ਦੇ ਨਾਂ ਕੀ ਹੈਗੇ?
ਇਹਨਾਂ ਦੇ ਚਾਰਾਂ ਦੇ ਨਾਮ ਹੈਗੇ ਆ, ਇੱਕ ਦਾ ਰਮਨਦੀਪ ਸਿੰਘ, ਦੂਜੇ ਦਾ ਵਿੱਕੀ, ਤੀਜੇ ਦਾ ਚੰਦਨ ਕੁਮਾਰ ਤੇ ਚੌਥੇ ਦਾ ਪਰਮਵੀਰ ਸਿੰਘ ਉਰਫ ਨਾਨਕ।
ਇਹ ਸਰ ਪ੍ਰੋਫੈਸ਼ਨਲ ਨੇ, ਮਤਲਬ ਪਹਿਲੇ ਬੈਕਗ੍ਰਾਉਂਡ ਦਾ ਕਿਸ ਤਰ੍ਹਾਂ?
ਬੈਕਵਰਡ ਫਾਰਵਰਡ ਲਿੰਕ ਕੋਈ ਸਰ?
ਜਿਹੜਾ ਪਰਮਵੀਰ ਸਿੰਘ ਉਰਫ ਨਾਨਕ, ਇਹਦੇ ਖਿਲਾਫ ਪਹਿਲਾਂ ਵੀ ਮੁਕੱਦਮੇ ਦਰਜ ਹੈ। ਇਹਦੇ ਖਿਲਾਫ ਚਾਰ ਮੁਕੱਦਮੇ ਦਰਜ ਨੇ ਤੇ ਇਹ ਗੱਡੀ ਖੋਹਣ ਵਾਲੇ ਤੇ ਸਨੈਚਰ ਹੀ ਨੇ ਬੇਸਿਕਲੀ।
ਉਮਰ ਕਿੰਨੀ ਸਾਰਿਆਂ ਦੀ?
ਇਹਨਾਂ ਦੀ ਤਕਰੀਬਨ 25 ਤੋਂ 30 ਸਾਲ ਉਮਰ ਹੈ। ਇਹਦੇ ਵਿੱਚ ਇੱਕ ਮੇਨ ਗੱਲ ਦੱਸਣ ਯੋਗ ਇਹ ਹੈ ਕਿ ਇਹ ਕੋਈ ਟਾਰਗੇਟਿਡ ਅਟੈਂਪਟ ਨਹੀਂ ਸੀਗਾ ਕਿ ਬਈ ਕੋਈ ਕਿਡਨੈਪਿੰਗ ਕਰਨ ਵਾਸਤੇ ਖਾਸ ਤੌਰ 'ਤੇ ਉੱਥੇ ਆਏ ਹੋਣ। ਇਹ ਇੱਕ ਸਿੰਪਲ ਸਨੈਚਰ ਨੇ ਅਤੇ ਚੋਰ ਨੇ।
ਸਰ, ਕਿਉਂ ਕਾਰਨ ਕੀ, ਕਿਉਂ ਕਰਦੇ ਸੀਗੇ ਨਸ਼ੇ ਦੀ ਜਾਂ ਕੀ ਕਾਰਨ ਸੀ?
ਕ੍ਰਿਮੀਨਲ ਸੀਗੇ। ਗੱਡੀ ਇਹਨਾਂ ਨੇ ਗਾਂਹ ਇਹ ਜਿਹੜੇ ਚਾਰ ਬੰਦੇ ਨੇ, ਇਹਨਾਂ ਨਾਨਕ ਨੂੰ 1.5 ਲੱਖ ਦੇ ਵਿੱਚ ਗੱਡੀ, ਕੋਈ ਵੀ ਗੱਡੀ ਅਰੇਂਜ ਕਰਕੇ ਇਹਨਾਂ ਨੇ 1.5 ਲੱਖ ਰੁਪਏ ਦੇ ਵਿੱਚ ਵੇਚਣੀ ਸੀਗੀ।
ਸਰ, ਇਹਨਾਂ ਦੀ ਕੋਈ ਕੁਆਲੀਫਿਕੇਸ਼ਨ, ਪੜ੍ਹਾਈ ਕੀ ਹੈ?
ਨਹੀਂ, 10ਵੀਂ 12ਵੀਂ ਪਾਸ ਹੀ ਨੇ ਸਾਰੇ ਸਾਰੇ।
ਕਦੋਂ ਤੋਂ ਕਰ ਰਹੇ ਹੈ ਕਿ ਸਟਾਰਟ ਕੀਤਾ?
ਨਹੀਂ, ਕਾਫੀ ਇਹਨਾਂ ਨੂੰ ਕਰਦੇ ਹੋਏ ਇਹਨੂੰ ਹੋ ਗਏ ਆ ਸਾਲ 2 ਸਾਲ ਹੋ ਗਏ ਆ ਕਾਰਵਾਈ ਕਰਦੇ ਹੋਏ। ਪੁਰਾਣੇ ਪਰਚੇ ਵੀ ਇਹਨਾਂ ਦੇ ਦਰਜ ਨੇ।